ਦੇ ਉਤਸਵ ਤੋਂ ਬਾਅਦ, ਖੁਸ਼ੀਆਂ ਤੋਂ ਬਾਅਦ, ਮੋਦੀ ਕਾਰ ਚਲਾਵਹਿ ਆਛੇ, ਮੋਦੀਖਾਨੇ ਦੀ ਕਾਰ ਨੂੰ ਬੜੀ ਚੰਗੀ ਤਰ੍ਹਾਂ ਚਲਾਉਣ ਲੱਗੇ ਮਹਾਰਾਜ। ਆਏ ਕਸ਼ੁਧਾਤੁਰ ਦੇਤ ਹੈ ਅਸਨਾ, ਜਿਹੜੇ ਭੁੱਖੇ ਆਉਂਦੇ ਸਨ, ਉਹਨਾਂ ਨੂੰ ਭੋਜਨ ਦੇ ਦਿੰਦੇ ਮਹਾਰਾਜ। ਬਸਨ ਵਿਹੀਨ ਲਖੈ ਦੇ ਬਸਨਾ, ਜਿਹੜੇ ਵਸਤਰਾਂ ਤੋਂ, ਕੱਪੜਿਆਂ ਤੋਂ ਬਗੈਰ ਹੁੰਦੇ ਆਉਂਦੇ ਸਨ, ਉਹਨਾਂ ਨੂੰ ਕੱਪੜੇ ਦੇ ਦਿੰਦੇ ਮਹਾਰਾਜ। ਜਾਚ ਨਾ ਕੋ ਗਮਨਿਓ ਛੂਛਾ, ਕੋਈ ਵੀ ਮੰਗਤਾ ਮੰਗਣ ਵਾਲਾ ਖਾਲੀ ਨਹੀਂ ਸੀ ਜਾਂਦਾ। ਆਏ ਵਿਦੇਸ਼ੀ ਆਪਨ ਪੂਛਾ, ਹੱਟੀ ਬਾਰੇ ਪੁੱਛ ਕਰਕੇ ਕਈ ਵਿਦੇਸ਼ੀ ਵੀ ਆਉਂਦੇ ਸਨ ਵਿਦੇਸ਼ ਤੋਂ। ਵੱਡੀ ਭੌਰ ਤੇ ਦੇਵਨ ਲਾਗਹਿ, ਸਵੇਰੇ ਸਵਖਤੇ ਨੂੰ ਭੋਜਨ ਪਦਾਰਥ ਦੇਣ ਲੱਗ ਜਾਂਦੇ ਸਨ। ਜਾਮ ਨਿਸਾਲੋ ਛੂਛ ਨ ਤਿਆਗਹਿ, ਤੇ ਪਹਿਰ ਰਾਤ ਗਈ ਤੱਕ ਕਿਸੇ ਨੂੰ ਖਾਲੀ ਨਹੀਂ ਸੀ ਜਾਣ ਦਿੰਦੇ। ਦੌਲਤ ਖਾਨ ਸੰਪੂਰਨ ਸੇਨਾ, ਦੌਲਤ ਖਾਨ ਦੀ ਸੰਪੂਰਨ ਸੈਨਾ ਸੀ ਜਿਹੜੀ ਫੌਜ ਸੀ। ਆਨ ਅਸਨ ਆਪਨ ਤੇ ਲੇਨਾ, ਉਹ ਆ ਕਰਕੇ ਰਸਦ ਲੈਂਦੀ ਸੀ। ਦੇਸ਼ ਵਿਦੇਸ਼ੀ ਜਾਚਕ ਜੇਤੇ, ਦੇਸ਼ ਵਿਦੇਸ਼ ਦੇ ਜਿੰਨੇ ਵੀ ਮੰਗਤੇ ਸਨ, ਆਨ ਆਹਾਰ ਲੇਹ ਸਭ ਤੇਤੇ, ਇੱਥੇ ਆ ਕਰਕੇ ਭੋਜਨ ਕਰਦੇ ਸਨ ਤੇ ਹੱਟੀ ਦਾ ਆਸਾ ਪਾਸਾ ਭੀੜ ਦੇ ਨਾਲ ਭਰਿਆ ਰਹਿੰਦਾ ਸੀ। ਰਹੈ ਸਥਾਨ ਭੀਰ ਸੋ ਪੂਰਾ, ਆਸੇ ਪਾਸੇ ਸਾਰੀ ਬਹੁਤ ਭੀੜ ਹੋ ਜਾਂਦੀ। ਭਨਹਿ ਅਸੀਸ ਵਧਹਿ ਸੁਖ ਮੂਰਾ, ਆ ਕਰਕੇ ਅਸੀਸਾਂ ਦਿੰਦੇ ਸਨ ਕਿ ਹੇ ਸੁੱਖਾਂ ਦੇ ਮੂਲ, ਭਾਵ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਤੁਸੀਂ ਸਦਾ ਵਧੋ। ਯਾ ਬਿਧ ਦੇਖਿਓ ਹਿਰਦੈ ਉਦਾਰਾ, ਇਹ ਕੁਝ ਵੇਖ ਕੇ ਸਾਰੇ ਨਗਰ ਦੇ ਲੋਕ ਮਿਲ ਕਰਕੇ, ਪੁਰ ਕੇ ਨਰ ਮਿਲ ਕਰਹਿ ਵਿਚਾਰਾ, ਸਾਰੇ ਨਗਰ ਦੇ ਲੋਕ ਮਿਲ ਕਰਕੇ ਵਿਚਾਰ ਕਰਨ ਲੱਗੇ। ਨਿਸ ਬਾਸੁਰ ਦੇ ਦਾਨ ਮਹਾਨਾ, ਵੀ ਦਿਨ ਰਾਤ ਇਹ ਬਹੁਤ ਦਾਨ ਦਿੰਦਾ ਹੈ। ਵੱਡ ਦਾਨੀ ਹੈ ਭੂਪ ਸਮਾਨਾ, ਇਹ ਵੱਡਾ ਦਾਨੀ ਬਣ ਗਿਆ ਹੈ। ਵੱਡੇ ਵੱਡੇ ਰਾਜੇ ਵੀ ਇਸ ਦਾ ਮੁਕਾਬਲਾ ਨਹੀਂ ਕਰ ਸਕਦੇ, ਭਾਵ ਇਹ ਮਹਾਨ ਰਾਜਿਆਂ ਦੇ ਬਰਾਬਰ ਹੋ ਗਿਆ ਹੈ। ਤੁਰਕਨ ਕੇ ਪੈਸੇ ਬਹੁ ਖੋਵੈ, ਵੀ ਤੁਰਕਾਂ ਦੇ ਬਹੁਤ ਪੈਸੇ ਗਵਾਉਂਦਾ ਹੈ। ਕਿਉਂ? ਦੌਲਤ ਖਾਂ ਜਿਹੜਾ ਮੁਸਲਮਾਨ ਸੀ। ਰੰਚਕ ਤਰਾਸ ਹਿਰਦੈ ਨਹਿ ਹੋਵੈ, ਇਹਦੇ ਹਿਰਦੇ ਦੇ ਵਿੱਚ ਰਾਈ ਮਾਤਰ ਵੀ ਡਰ ਨਹੀਂ ਹੈ। ਜਾਨਤ ਹੈ ਹਮ ਕਾਲ ਕੇ ਆਜੂ, ਅਸੀਂ ਸਭ ਜਾਣਦੇ ਹਾਂ ਵੀ ਕੱਲ੍ਹ ਜਾਂ ਅੱਜ। ਨਾਨਕ ਜਾਵੈ ਹਇਆ ਤੇ ਭਾਜੂ, ਨਾਨਕ ਇਥੋਂ ਭੱਜ ਜਾਵੇਗਾ। ਦੋਹਰਾ। ਤੁਰਕਨ ਤਸਕਰ ਹੋਏ ਕੈ ਜਾਵੋਗੇ ਜਬ ਭਾਜ। ਜਦ ਤੁਰਕਾਂ ਦਾ ਚੋਰ ਬਣ ਕੇ ਭੱਜ ਜਾਵੇਗਾ। ਗਹਿ ਲੇਵੈ ਜੈ ਰਾਮ ਕੋ ਜਾਹਿ ਤਾਹਿ ਕੀ ਲਾਜ। ਜਦੋਂ ਆਪ ਭੱਜ ਜਾਵੇਗਾ ਤਾਂ ਜੈ ਰਾਮ ਨੂੰ ਫੜ ਲੈਣਗੇ। ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਦੇ ਪਤੀ ਜੀ, ਔਰ ਬੇਬੇ ਨਾਨਕੀ ਜੀ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਵੱਡੀ ਭੈਣ। ਕਹਿਣ ਲੱਗੇ, ਨਾਨਕ ਤਾਂ ਭੱਜ ਜਾਵੇਗਾ, ਪਰ ਇਹ ਜੈ ਰਾਮ ਨੂੰ ਫੜ ਲੈਣਗੇ, ਉਹਦਾ ਸਾਰਾ ਇੱਜ਼ਤ ਮਾਣ ਜਾਂਦਾ ਰਹੇਗਾ। ਚੌਪਈ। ਜੇ ਮਤਮੰਦ ਹਿਤੂ ਜੈ ਰਾਮਾ, ਜਿਹੜੇ ਲੋਕ ਜੈ ਰਾਮ ਜੀ ਦੇ ਹਿਤੂ ਸਨ, ਪ੍ਰੇਮੀ ਸਨ, ਮਿਲ ਕਰ ਚਲ ਆਏ ਤਿਹ ਧਾਮਾ, ਉਹ ਚੱਲ ਕਰਕੇ ਭਾਈਆ ਜੈ ਰਾਮ ਜੀ ਦੇ ਘਰ ਆ ਗਏ। ਬੋਲ ਇਕਾਕੀ ਕਰ ਲੇ ਬੈਸੇ, ਉਹਨਾਂ ਨੂੰ ਇਕੱਲਿਆਂ ਨੂੰ ਸੱਦ ਕਰਕੇ ਬੋਲੇ। ਕਹੈ ਨਿਚਿੰਤ ਰਹੈ ਤੂੰ ਕੈਸੇ, ਵੀ ਤੁਸੀਂ ਨਿਸ਼ਚਿੰਤ ਹੋ ਕੇ ਕਿਵੇਂ ਬੈਠੇ ਹੋ? ਨਿਤ ਪ੍ਰਤ ਜੋ ਖੋਵਤ ਅਬ ਦਰਬਾ, ਜਿਹੜਾ ਹਰ ਘੜੀ ਐਨਾ ਧਨ ਗਵਾਈ ਜਾਂਦਾ ਹੈ। ਸੋ ਸਮਝੋ ਉਰ ਆਪਣੇ ਸਰਬਾ, ਉਹ ਸਾਰੀ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ ਸਮਝੋ, ਵਿਚਾਰੋ। ਬਾਦ ਖੋਏ ਸੋ ਜਾਏ ਭਲਾਈ, ਸਾਰਾ ਧਨ ਬਿਰਥਾ ਗਵਾ ਕਰਕੇ ਭੱਜ ਜਾਵੇਗਾ ਨਾਨਕ। ਸਗਰੋ ਝਗਰਾ ਤੁਝ ਗਰ ਪਾਈ, ਸਾਰਾ ਝਗੜਾ ਤੇਰੇ ਗਲ ਦੇ ਵਿੱਚ ਪੈ ਜਾਵੇਗਾ। ਸੋ ਖਰਚਨ ਕੋ ਲਖਤ ਆਸਾਨਾ, ਉਹ ਖਰਚਣ ਨੂੰ ਬੜਾ ਆਸਾਨ ਸਮਝਦਾ ਹੈ। ਤੁਝ ਕੋ ਮੁਸ਼ਕਿਲ ਬਨੇ ਮਹਾਨਾ, ਪਰ ਤੇਰੇ ਵਾਸਤੇ ਵੱਡੀ ਮੁਸ਼ਕਲ ਬਣ ਜਾਵੇਗੀ। ਭੂਪਤ ਪੂਰ ਲੇਹ ਨਿਜ ਲੇਖਾ, ਨਵਾਬ ਆਪ ਹੀ ਲੇਖਾ ਪੂਰਾ ਕਰ ਲਵੇਗਾ। ਚਲਹਿ ਇਲਾਜ ਨਾ ਤੂੰ ਦੇ ਸੇਖਾ, ਹੋਰ ਇਸ ਦਾ ਕੋਈ ਇਲਾਜ ਨਹੀਂ ਹੈ, ਬਾਕੀ ਤੈਨੂੰ ਹੀ ਭਰਨਾ ਪੈਣਾ ਹੈ। ਦੀਰਘ ਦਰਸ਼ੀ ਜੇ ਮਤਵਾਨਾ, ਜੇ ਉਹ ਦੂਰ ਦ੍ਰਿਸ਼ਟੀ ਵਾਲਾ ਬੁੱਧੀਮਾਨ ਹੋਵੇ, ਕਰਹਿ ਨਾ ਅਸ ਪ੍ਰਕਾਰ ਧਨ ਹਾਨਾ, ਤਾਂ ਧਨ ਦਾ, ਪੈਸਿਆਂ ਦਾ ਇਸ ਪ੍ਰਕਾਰ ਨੁਕਸਾਨ ਨਾ ਕਰੇ। ਬਾਲ ਸਖਾਈ ਕੋ ਲਖ ਮੀਤਾ, ਬਚਪਨ ਦੇ ਦੋਸਤਾਂ ਨੂੰ ਆਪਣਾ ਮਿੱਤਰ ਜਾਣ ਕਰਕੇ, ਹੇਰਿਓ ਹੋਤ ਹੇਤ ਵਿਪਰੀਤਾ, ਭਲੇ ਦੇ ਉਲਟ ਹੁੰਦਾ ਵੇਖ ਕਰਕੇ ਅਸੀਂ ਤੇਰੇ ਹਿੱਤ ਵਾਸਤੇ ਹੀ, ਤੇਰੇ ਭਲੇ ਵਾਸਤੇ ਹੀ ਅਸੀਂ ਤੈਨੂੰ ਕਹਿ ਰਹੇ ਹਾਂ।
ਸਹਿ ਨਾ ਸਕੇ ਹਮ ਇਹ ਮਨ ਮਾਹੀ, ਅਸੀਂ ਇਹ ਮਨ ਦੇ ਵਿੱਚ, ਆਪਣੇ ਮਨ ਦੇ ਵਿੱਚ ਸਹਿ ਨਹੀਂ ਸਕਦੇ ਹਾਂ। ਅਪਰ ਹੇਤ ਕੋ ਜਾਨੋ ਨਾਹੀ, ਸਾਡਾ ਇਹਦੇ ਵਿੱਚ ਹੋਰ ਕੋਈ ਸਵਾਰਥ ਨਹੀਂ ਹੈ। ਤੁਝ ਸਮਝਾਵਨ ਕੋ ਮਿਲ ਆਏ, ਅਸੀਂ ਤਾਂ ਤੈਨੂੰ ਮਿਲ ਕਰਕੇ ਤੈਨੂੰ ਸਮਝਾਉਣ ਆਏ ਹਾਂ। ਕਰਹੁ ਆਪ ਜੈਸੇ ਮਨ ਭਾਵੇ, ਬਾਕੀ ਜਿਵੇਂ ਤੈਨੂੰ ਚਾਹੁੰਦਾ, ਚੰਗਾ ਲੱਗਦਾ ਹੈ, ਮਨ ਨੂੰ ਭਾਉਂਦਾ, ਉਸੇ ਤਰ੍ਹਾਂ ਕਰ। ਪਾਵਸ ਸਮ ਪਿਛਨਨ ਕੀ ਬਾਨੀ, ਭਾਈਆ ਜੈ ਰਾਮ ਜੀ ਨੇ ਜਦ ਚੁਗਲਾਂ ਦੀ ਬਰਸਾਤ ਵਰਗੀ, ਮੀਂਹ ਵਰਗੀ ਭਿੱਜੀ ਗੱਲਬਾਤ ਸੁਣੀ ਹੈ। ਚਿੰਤ ਆਪਗਾ ਕੀਨ ਮਹਾਨੀ, ਤਾਂ ਉਹ ਚਿੰਤਾ ਦੀ ਮਹਾਨ ਨਦੀ ਦੇ ਵਿੱਚ ਖੋ ਗਏ ਹਨ। ਕਮਲ ਕੋਮਲੰ ਮਨ ਜੈ ਰਾਮੋ, ਭਾਈਆ ਜੈ ਰਾਮ ਜੀ ਦਾ ਕਮਲ ਦੇ ਫੁੱਲ ਵਰਗਾ ਕੋਮਲ ਮਨ। ਉਖਰਿਓ ਧੀਰਜ ਮੂਲ ਅਥਾਮੋ, ਉਹਨਾਂ ਦਾ ਕੋਮਲ ਮਨ ਧੀਰਜ ਤੋਂ ਰਹਿਤ ਹੋ ਗਿਆ, ਧੀਰਜ ਨੂੰ ਛੱਡ ਦਿੱਤਾ। ਜਤਨ ਤੀਰ ਕਿਤ ਪਾਇਤ ਨਾਹੀ, ਮਨ ਦੇ ਵਿੱਚ ਕਈ ਪ੍ਰਕਾਰ ਦੇ ਸੋਚ ਸੋਚ ਰਹੇ ਸੀ। ਬਹਿਓ ਪ੍ਰਵਾਹ ਗਟੀ ਕੇ ਮਾਹੀ, ਪਰ ਕੋਈ ਵੀ ਯਤਨ ਰੂਪੀ ਕਿਨਾਰਾ ਨਹੀਂ ਸੀ ਮਿਲਦਾ। ਅਸ ਕੈ ਗਮਨੇ ਅਪਨ ਨਿਕੇਤਾ, ਇਸ ਤਰ੍ਹਾਂ ਗਿਣਤੀਆਂ ਕਰਦੇ, ਸੋਚਾਂ ਸੋਚਦੇ ਡੂੰਘੇ ਵਹਿਣਾਂ ਦੇ ਵਿੱਚ ਵਹਿ ਗਏ। ਅਜਿਹੀਆਂ ਸੋਚਾਂ ਸੋਚਦੇ, ਹੁਤੇ ਜੋ ਮੂਰਖ ਦੁਸ਼ਟ ਅਚੇਤਾ, ਆਪਣੀਆਂ ਅਜਿਹੀਆਂ ਸੋਚਾਂ ਮਨ ਦੇ ਵਿੱਚ ਸੋਚਦੇ ਆਪਣੇ ਘਰ ਚਲੇ ਗਏ ਹਨ। ਬੈਸੇ ਸਦਨ ਨੀਵ ਕਰ ਗਰੀਵਾ, ਘਰ ਜਾ ਕਰਕੇ ਸਿਰ ਨੀਵਾਂ ਕਰ ਕਰਕੇ ਬੈਠ ਗਏ ਹਨ। ਮਨਹੁ ਬਨਿਓ ਚਿੰਤਾ ਕੀ ਸੀਵਾ, ਮਨ ਤੇ ਚਿੱਤ ਦੀ ਚਿੰਤਾ ਹੱਦ ਪਾਰ ਕਰ ਗਈ। ਨਿਸ ਦਿਨ ਬੀਤੇ ਗਿਨਤਿਓ ਗਿਨਤੀ, ਔਰ ਦਿਨ ਰਾਤ ਗਿਣਤੀਆਂ ਗਿਣਦੇ ਲੰਘ ਜਾਂਦੇ, ਸੋਚ ਦੇ ਵਿੱਚ ਲੰਘ ਜਾਂਦੇ। ਕਰੈ ਦੀਨ ਹੋਇ ਪ੍ਰਭ ਸੋ ਬਿਨਤੀ, ਬੜੇ ਮਸਕੀਨ ਬਣ ਕਰਕੇ ਪ੍ਰਭੂ ਦੇ ਪਾਸ ਬੇਨਤੀਆਂ ਕਰਦੇ ਸਨ। ਔਰ ਅੰਤਰ ਮਾਨਤ ਬਹੁ ਖੇਦਾ, ਆਪਣੇ ਅੰਦਰ ਹਿਰਦੇ ਦੇ ਵਿੱਚ ਬੜਾ ਪਛਤਾਵਾ ਕਰ ਰਹੇ ਸਨ। ਬਾਹਰ ਨ ਕਿਸ ਢਿਗ ਭਾਖੈ ਭੇਦਾ, ਪਰ ਬਾਹਰ ਉਹ ਆਪਣੇ ਹਿਰਦੇ ਦੀ ਗੱਲ ਕਿਸੇ ਨੂੰ ਨਹੀਂ ਸੀ ਦੱਸ ਰਹੇ ਮਨ ਦੀ। ਜਬੈ ਨਾਨਕੀ ਦਸ਼ਾ ਬਿਲੋਕੀ, ਜਦ ਬੇਬੇ ਨਾਨਕੀ ਜੀ ਨੇ ਆਪਣੇ ਪਤੀ ਜੀ ਦੀ ਵੱਲ ਵੇਖਿਆ, ਹਰਖਹੀਨ ਪਤ ਕੀ ਮਤ ਸ਼ੋਕੀ, ਆਪਣੇ ਪਤੀ ਦੀ ਫਿਕਰਮੰਦ ਤੇ ਸ਼ੋਕਮਈ ਹਾਲਤ ਨੂੰ ਵੇਖਿਆ ਜਦੋਂ ਬੇਬੇ ਨਾਨਕੀ ਜੀ ਨੇ, ਹਿਰਦੈ ਗੁਨਹ ਕੋ ਭਇਓ ਕੁਕਾਜੂ, ਉਹ ਦਿਲ ਦੇ ਵਿੱਚ ਸੋਚਣ ਲੱਗੀ, ਚਿੰਤ ਮਾਨ ਹੋਇ ਬੈਠਿਓ ਆਜੂ, ਕਿ ਕਿਸ ਮਾੜੇ ਕਾਰਜ ਕਰਕੇ ਵੀ ਉਹਨਾਂ ਦੇ ਪਤੀ ਦੇਵ ਅੱਜ ਐਡੀ ਵੱਡੀ ਚਿੰਤਾ ਦੇ ਵਿੱਚ ਬੈਠੇ ਹਨ। ਤੁਲਸਾ ਦਾਸੀ ਭੇਵ ਜਨਾਇਆ, ਜਿਹੜੀ ਤੁਲਸਾ ਦਾਸੀ ਸੀ ਉਹਨੇ ਸਾਰਾ ਭੇਤ ਦੱਸ ਦਿੱਤਾ ਹੈ। ਸੁਨਹੁ ਬਧੂ ਮੈਂ ਜਿਉ ਲਖ ਪਾਇਆ, ਕਹਿਣ ਲੱਗੀ, ਹੇ ਬਧੂ, ਜਿੱਥੋਂ ਤੱਕ ਮੈਂ ਸਮਝਿਆ ਹੈ, ਏਕ ਦਿਵਸ ਮਿਲ ਮਨੁਜ ਭਲੇਰੇ, ਇੱਕ ਦਿਨ ਮੈਂ ਕੁਝ ਭਲੇ ਪੁਰਸ਼ ਆਪਣੇ ਘਰ ਆਉਂਦੇ ਵੇਖੇ। ਮੈਂ ਅਵਲੋਕੇ ਆਵਤ ਡੇਰੇ, ਮੈਂ ਉਹਨਾਂ ਨੂੰ ਆਪਣੇ ਘਰ, ਆਪਣੇ ਡੇਰੇ ਆਉਂਦੇ ਵੇਖਿਆ। ਤਾ ਦਿਨ ਤੇ ਚਿੰਤਾ ਮਾਨਾ, ਉਸ ਦਿਨ ਤੋਂ ਇਹ ਚਿੰਤਾ ਦੇ ਵਿੱਚ ਹਨ। ਕੋ ਜਾਣੇ ਕਿਆ ਤਿਨੈ ਬਖਾਨਾ, ਕੌਣ ਜਾਣਦਾ ਵੀ ਉਹਨਾਂ ਨੇ ਕੀ ਗੱਲ ਕਹੀ ਹੈ ਆ ਕਰਕੇ। ਸੁਨਤ ਨਾਨਕੀ ਸੁਮਤ ਸਜੂਤੀ, ਸ੍ਰੇਸ਼ਟ ਸਮਝ ਵਾਲੇ ਬੇਬੇ ਨਾਨਕੀ ਜੀ ਝੱਟ ਸਮਝ ਗਏ ਹਨ। ਲਖ ਲੀਨੀ ਕੀਨੀ ਕਿਤ ਕਿਨ ਦੂਤੀ, ਵੀ ਕਿਸੇ ਨੇ ਚੁਗਲੀ ਕੀਤੀ ਹੈ। ਨਿਕਟ ਬੈਠ ਪਤ ਕੋ ਸਮਝਾਇਆ, ਉਹਨਾਂ ਨੇ ਆਪਣੇ ਪਤੀ ਜੀ ਦੇ ਪਾਸ ਬੈਠ ਕਰਕੇ ਸਮਝਾਇਆ। ਕਿਉ ਉਰ ਭਰਮੇ ਤੁਮ ਸੁਖ ਦਾਇਆ, ਹੇ ਸੁਖ ਦਾਤੇ, ਤੁਸੀਂ ਦਿਲ ਦੇ ਵਿੱਚ ਕਿਉਂ ਭਰਮ ਪਾਲੀ ਬੈਠੇ ਹੋ, ਕਿਉਂ ਚਿੰਤਾ ਦੇ ਵਿੱਚ ਹੋ? ਪੂਰਬ ਪਤਾ ਲਇਓ ਭਲ ਦੇਖੀ, ਪਹਿਲਾਂ ਵੀ ਤੁਸੀਂ ਚੰਗੀ ਤਰ੍ਹਾਂ ਪਰਖ ਲਿਆ ਹੈ। ਉਰ ਮੈਂ ਸ਼ਰਧਾ ਧਰੋ ਵਿਸ਼ੇਖੀ, ਤੁਹਾਨੂੰ ਆਪਣੇ ਦਿਲ ਦੇ ਵਿੱਚ ਭਰਮ ਦੇ ਥਾਂ ਸ਼ਰਧਾ ਰੱਖਣੀ ਚਾਹੀਦੀ ਹੈ। ਸਭ ਅਣਜਾਣ ਭਨਹੇਜੇ ਮਾਨਵ, ਜਿਹੜੇ ਅਣਜਾਣ ਤੇ ਮੂਰਖ ਤੁਹਾਨੂੰ ਦੱਸਦੇ ਹਨ, ਉਹ ਅਣਜਾਣ ਹਨ। ਤਿਨ ਕੇ ਭੇਵ ਮੰਦ ਨਹਿ ਜਾਣਬ, ਉਹ ਅਸਲ ਦੇ ਵਿੱਚ ਗੁਰੂ ਜੀ ਦਾ ਭਾਵ ਨਾਨਕ ਦਾ ਭੇਦ ਨਹੀਂ ਜਾਣਦੇ। ਇਸ ਪ੍ਰਕਾਰ ਕਹਿ ਬਹੁ ਸਮਝਾਵੈ, ਇਸ ਤਰ੍ਹਾਂ ਕਹਿ ਕਰਕੇ ਉਹਨਾਂ ਨੇ ਬਹੁਤ ਸਮਝਾਇਆ। ਤਦਪ ਜੈ ਰਾਮ ਨ ਚਿੰਤਾ ਜਾਵੈ, ਫਿਰ ਵੀ ਭਾਈਆ ਜੈ ਰਾਮ ਜੀ ਦੇ ਮਨ ਦੀ ਚਿੰਤਾ ਦੂਰ ਨਹੀਂ ਹੋਈ। ਮਨ ਮਹਿ ਬਸੀ ਪਿਸ਼ਨ ਕੀ ਬਾਨੀ, ਉਹਨਾਂ ਦੇ ਮਨ ਦੇ ਵਿੱਚ ਤਾਂ ਚੁਗਲਖੋਰਾਂ ਦੀਆਂ ਗੱਲਾਂ ਹੀ ਵਸੀਆਂ ਹੋਈਆਂ ਸਨ। ਬਿਨ ਸਤ ਦੇਖੇ ਹੋਏ ਨ ਹਾਨੀ, ਬਿਨਾਂ ਸੱਚ ਦੇ ਵੇਖੇ ਉਹਨਾਂ ਦੀ ਚਿੰਤਾ ਦੂਰ ਨਹੀਂ ਸੀ ਹੋ ਸਕਦੀ। ਸ੍ਰੀ ਨਾਨਕ ਤਬ ਅੰਤਰਜਾਮੀ, ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਅੰਤਰਜਾਮੀ ਹਨ। ਲਖ ਲੀਨੀ ਦੂਤਨ ਕੀ ਖਾਮੀ, ਚੁਗਲਾਂ ਦੀ ਐਸੀ ਜਿਹੜੀ ਕਮੀਨਗੀ ਤੇ ਕਚਿਆਈ ਵਾਲੀ ਜਿਹੜੀ ਗੱਲ ਸੀ, ਸਮਝ ਗਏ ਮਹਾਰਾਜ। ਪੁਨ ਜੈ ਰਾਮ ਚਿੰਤਾ ਤੁਰ ਚੀਨਾ, ਫਿਰ ਉਹਨਾਂ ਨੇ ਭਾਈਆ ਜੈ ਰਾਮ ਜੀ ਨੂੰ ਜਦੋਂ ਫਿਕਰਮੰਦ ਵੇਖਿਆ ਮਹਾਰਾਜ ਨੇ, ਜਿਹ ਮਨ ਪਿਸ਼ਨਨ ਬਾਨੀ ਭੀਨਾ, ਜਿਨ੍ਹਾਂ ਨੂੰ ਚੁਗਲਾਂ ਨੇ ਝੂਠ ਬੋਲ ਕਰਕੇ ਚਿੰਤਾ ਦੀ ਭੱਠੀ ਦੇ ਵਿੱਚ ਸੁੱਟ ਦਿੱਤਾ।
ਤਾ ਕੀ ਚਿੰਤਾ ਹਤਨੇ ਹੇਤਾ, ਉਹਨਾਂ ਦੀ ਚਿੰਤਾ ਦੂਰ ਕਰਨ ਵਾਸਤੇ। ਗਮਨੇ ਸਿਰ ਬੇਦੀ ਕੁਲ ਕੇਤਾ, ਬੇਦੀ ਕੁਲ ਦੇ ਦੁਲਾਰੇ ਮਹਾਰਾਜ ਘਰ ਗਏ। ਸਦਨ ਜਾਏ ਸਾਦਨ ਦੁਖ ਕਦਨਾ, ਜਾ ਕਰਕੇ ਦੁੱਖਾਂ ਨੂੰ ਦੂਰ ਕਰਨ ਵਾਲੇ ਤੇ ਕਮਲ ਮੁਖ ਵਾਲੇ ਮਹਾਰਾਜ। ਬੈਸੇ ਮੰਚ ਪਰ ਪੰਕਜ ਬਦਨਾ, ਪਲੰਘ ਤੇ ਮਹਾਰਾਜ ਬੈਠ ਗਏ ਹਨ। ਮਧੁਰ ਮ੍ਰਿਦੁਲ ਬੋਲੇ ਮੁਖ ਬਾਨੀ, ਫੇਰ ਬੜੇ ਮਧੁਰ ਕੋਮਲ ਆਵਾਜ਼ ਦੇ ਵਿੱਚ ਮਹਾਰਾਜ ਬੋਲੇ। ਜਨ ਚਿੰਤਾ ਰੁਜ ਚੂਰਨ ਸਾਨੀ, ਕਿ ਹੇ ਜੀਜਾ ਜੀ, ਕਿਉਂਕਿ ਭਾਈਆ ਜੈ ਰਾਮ ਜੀ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਜੀਜਾ ਜੀ ਸਨ, ਬੇਬੇ ਨਾਨਕੀ ਜੀ ਦੇ ਪਤੀ। ਮਹਾਰਾਜ ਮਧੁਰ ਆਵਾਜ਼ ਦੇ ਵਿੱਚ, ਕੋਮਲ ਆਵਾਜ਼ ਦੇ ਵਿੱਚ ਬੋਲੇ, ਜੀਜਾ ਜੀ, ਜਨ ਚਿੰਤਾ ਰੁਜ ਚੂਰਨ ਸਾਨੀ, ਵੀ ਲੇਖਾ ਕਰਵਾਓ। ਜੀਜਾ ਜੀ ਲੇਖਾ ਕਰਵਾਈਏ, ਵੀ ਜੀਜਾ ਜੀ ਮੋਦੀਖਾਨੇ ਦਾ ਲੇਖਾ ਕਰਵਾਈਏ। ਸਭੈ ਹਿਸਾਬ ਨਵਾਬ ਦਿਵਾਈਏ, ਸਾਰਾ ਹਿਸਾਬ ਕਿਤਾਬ ਨਵਾਬ ਨੂੰ ਦਵਾਓ। ਕਿਉਂਕਿ ਜਿਹੜੇ ਚੁਗਲਖੋਰ ਸਨ ਸਾਧ ਸੰਗਤ ਜੀ, ਉਹਨਾਂ ਇਸੇ ਤਰ੍ਹਾਂ ਭਾਈਆ ਜੈ ਰਾਮ ਜੀ ਨੂੰ ਆ ਕਰਕੇ ਚੁਗਲੀ ਕਰ ਦਿੱਤੀ ਵੀ Gur Nanak modikhane nu Lutayi janda hai। ਜੇ ਕੋਈ ਭੁੱਖਾ ਆਉਂਦਾ ਉਹਨੂੰ ਭੋਜਨ ਦੇ ਦਿੰਦਾ, ਜੇ ਕੋਈ ਨੰਗਾ ਆਉਂਦਾ ਉਹਨੂੰ ਵਸਤਰ ਦੇ ਦਿੰਦਾ, ਜੇ ਕੋਈ ਧਨ ਮੰਗਦਾ ਉਹਨੂੰ ਧਨ ਦੇ ਦਿੰਦਾ। ਉਹਨਾਂ ਨੇ ਚੁਗਲੀ ਕਰ ਕਰਕੇ ਭਾਈਆ ਜੈ ਰਾਮ ਜੀ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਵੀ ਨਾਨਕ ਤਾਂ ਭੱਜ ਜਾਵੇਗਾ, ਬਾਅਦ ਦੇ ਵਿੱਚ ਤੈਨੂੰ ਪਕੜ ਲੈਣਾ ਹੈ ਮੋਦੀਖਾਨੇ ਦੇ ਮਾਲਕ ਨੇ, ਨਵਾਬ ਨੇ। ਇੱਧਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਅੰਤਰਜਾਮੀ ਹਨ। ਮਹਾਰਾਜ ਕਹਿਣ ਲੱਗੇ, ਜੀਜਾ ਜੀ ਲੇਖਾ ਕਰਵਾਓ, ਸਾਰਾ ਹਿਸਾਬ ਕਿਤਾਬ ਨਵਾਬ ਨੂੰ ਦਵਾਓ। ਬੀਤੇ ਬਹੁ ਬਾਸੁਰ ਬਿਨ ਲੇਖੇ, ਲੇਖਾ ਕੀਤੇ ਬਹੁਤ ਦਿਨ ਬੀਤ ਗਏ ਹਨ। ਮਹਾਰਾਜ ਕਹਿਣ ਲੱਗੇ, ਕਰਵਾਵੋ ਨਿਕਸੈ ਕਛ ਸੇਖੇ, ਹਿਸਾਬ ਕਿਤਾਬ ਕਰਨ ਦੇ ਨਾਲ ਸ਼ਾਇਦ ਕੁਝ ਬਕਾਇਆ ਨਿਕਲੇ। ਸੁਨ ਜੈ ਰਾਮ ਹਿਰਦੇ ਹਰਖਾਇਓ। ਹੁਣ ਇਹੀ ਉਹਨਾਂ ਨੂੰ ਚਿੰਤਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਸੁਣਿਆ, ਸੁਣ ਕੇ ਭਾਈਆ ਜੈ ਰਾਮ ਜੀ ਹਿਰਦੇ ਦੇ ਵਿੱਚ ਖੁਸ਼ ਹੋ ਗਏ, ਜਿਹੜੀ ਚਿੰਤਾ ਸੀ ਉਹ ਦੂਰ ਹੋ ਗਈ। ਜਨ ਸ਼ਰਧਾ ਧਨ ਖੋਇਓ ਪਾਇਓ, ਮਾਨੋ ਗਵਾਚਿਆ ਹੋਇਆ ਸ਼ਰਧਾ ਰੂਪ ਧਨ ਮੁੜ ਪ੍ਰਾਪਤ ਕਰ ਲਿਆ ਹੋਵੇ। ਹੁਤੀ ਚਿੰਤ ਜਾ ਕੀ ਦਿਨ ਰਾਤੀ, ਜਿਸ ਗੱਲ ਦੀ ਦਿਨ ਰਾਤ ਚਿੰਤਾ ਰਹਿੰਦੀ ਸੀ, ਫਿਕਰ ਰਹਿੰਦੀ ਸੀ। ਅਕਸਮਾਤ ਸੋ ਬਨੀ ਸੁਹਾਤੀ, ਅਚਨਚੇਤ ਉਹ ਸੁਹਾਵਣੀ ਹੋ ਗਈ ਹੈ। ਲੈ ਨਿਦੇਸ਼ ਗਾ ਪਾਸ ਨਰੇਸ਼ਾ, ਆਗਿਆ ਲੈ ਕਰਕੇ ਉਹ ਨਵਾਬ ਦੇ ਪਾਸ ਗਏ।
ਪੋਸ਼ਿਸ਼ ਪਹਿਰ ਕੀਏ ਸ਼ੁਭ ਬੇਸਾ, ਵਧੀਆ ਪੁਸ਼ਾਕਾਂ ਵਸਤਰ ਪਾ ਕਰਕੇ ਬਹੁਤ ਸ਼ੋਭ ਰਹੇ ਸਨ। ਨਿਕਟ ਬੈਠ ਕੇ ਸੁਨ ਨਿਰਪ ਲੋਧੀ, ਨੇੜੇ ਬੈਠ ਕੇ ਕਹਿਣ ਲੱਗੇ, ਹੇ ਨਵਾਬ ਲੋਧੀ, ਕਰਿਓ ਹਿਸਾਬ ਚਹਿਲ ਤੁਮ ਮੋਦੀ। ਸੁਣੋ, ਤੁਹਾਡਾ ਮੋਦੀ ਕਹਿੰਦਾ ਹੈ ਵੀ ਹਿਸਾਬ ਕਿਤਾਬ ਕੀਤੇ ਨੂੰ ਬਹੁਤ ਸਮਾਂ ਹੋ ਗਿਆ। ਭਾਵ ਗੁਰੂ ਨਾਨਕ ਕਹਿੰਦਾ ਹੈ, ਕਾਲ ਬਿਸਾਲ ਬੀਤਿਓ ਬਿਨ ਲੇਖੇ, ਬਹੁਤ ਸਮਾਂ ਹੋ ਗਿਆ ਲੇਖਾ ਕੀਤੇ ਨੂੰ। ਆਮਦ ਖਰਚ ਉਚਿਤ ਅਬ ਦੇਖੇ, ਆਮਦਨ ਕਿੰਨੀ ਹੈ, ਆਮਦਨ ਖਰਚ ਦਾ ਸਾਰਾ ਲੇਖਾ ਚੰਗੀ ਤਰ੍ਹਾਂ ਜਾਂਚ ਲਵੋ, ਹਿਸਾਬ ਕਿਤਾਬ ਕਰ ਲਵੋ, ਕਿਤਨਾ ਨਫਾ ਹੋਇਆ, ਕਿਤਨਾ ਘਾਟਾ ਹੋਇਆ। ਪੂਰਬ ਦੌਲਤ ਖਾਨ ਢਿਗ ਦੂਤੀ, ਪਹਿਲਾਂ ਹੀ ਚੁਗਲਖੋਰਾਂ ਨੇ ਵੀ, ਪਹਿਲਾਂ ਤਾਂ ਭਾਈਆ ਜੈ ਰਾਮ ਜੀ ਦੇ ਪਾਸ ਚੁਗਲੀ ਕੀਤੀ, ਫਿਰ ਜਿਹੜਾ ਨਵਾਬ ਸੀ ਦੌਲਤ ਖਾਂ, ਉਹਦੇ ਪਾਸ ਚੁਗਲੀ ਕਰ ਦਿੱਤੀ। ਪਹਿਲਾਂ ਹੀ ਚੁਗਲਖੋਰਾਂ ਨੇ, ਲੋਕਾਂ ਨੇ ਚੁਗਲੀਆਂ ਕੀਤੀਆਂ ਸਨ। ਦੁਸ਼ਟ ਲੋਕ ਮਿਲ ਕਰਤ ਬਿਹੂਤੀ, ਦੁਸ਼ਟ ਲੋਕਾਂ ਨੇ ਗੁਰੂ ਮਹਾਰਾਜ ਦੇ ਬਰਖਿਲਾਫ ਬਹੁਤ ਕੁਝ ਬੋਲਿਆ ਸੀ। ਸਰਬ ਦਰਬ ਕੋ ਫੂਕ ਕਰ ਨਾਨਕ, ਹੋਏ ਪਲਾਇਨ ਕਬਹਿ ਅਚਾਨਕ। ਇਤਨਾ ਕੁਛ ਬੋਲਿਆ, ਉਹਨਾਂ ਕਿਹਾ ਸੀ ਵੀ ਸਾਰੇ ਧਨ ਨੂੰ ਖੁਰਦ-ਬੁਰਦ ਕਰਕੇ ਨਾਨਕ ਅਚਾਨਕ ਕਿਤੇ ਭੱਜ ਜਾਣ ਵਾਲਾ ਸੀ। ਸੁਨਤ ਜੈ ਰਾਮ ਬਚਨ ਭੁਪਾਲਾ, ਜਦ ਨਵਾਬ ਨੇ ਭਾਈਆ ਜੈ ਰਾਮ ਜੀ ਦੀ ਗੱਲ ਸੁਣੀ ਹੈ ਤਾਂ ਕਿਹਾ ਹੈ, ਬੋਲਿਓ ਸੰਸਾ ਮੁਝੈ ਬਿਸਾਲਾ, ਮੈਨੂੰ ਪਹਿਲਾਂ ਵੀ ਬਹੁਤ ਸ਼ੰਕਾ ਹੈ ਕਿ ਚੁਗਲਖੋਰਾਂ ਨੇ ਚੁਗਲੀ ਕਰ ਦਿੱਤੀ। ਲੇਖੇ ਤੇ ਸੋ ਹੋਏ ਬਿਨਾਸ਼ੀ, ਲੇਖਾ ਹੋ ਜਾਣ ਦੇ ਨਾਲ ਸਾਰੀ ਸ਼ੰਕਾ ਹੈ, ਸ਼ੱਕ ਹੈ, ਦੂਰ ਹੋ ਜਾਵੇਗੀ। ਬੋਲ ਲੇਹੁ ਤਾ ਕੋ ਮਮ ਪਾਸੀ, ਇਸ ਲਈ ਉਸ ਨੂੰ ਮੇਰੇ ਪਾਸ ਬੁਲਾ।